ਮਨੁੱਖਤਾ ਦੇ ਆਧਾਰ ਦੇ ਉੱਤੇ ਇੱਕ ਸਾਥੀ ਸਾਡਾ ਲੀਡਰ, ਜਿਸ ਨੇ ਤੇਰਾਂ ਮਹੀਨੇ ਨਾਲ ਸਾ- ਸਾਡੇ ਨਾਲ ਅੰਦੋਲਨ ਲੜਿਆ, ਅੱਜ ਸਾਡੇ ਕੁਝ ਮਤਭੇਦਾਂ ਕਰਕੇ ਅਸੀਂ ਇਕੱਠੇ ਨਹੀਂ। ਉਹ ਲੀਡਰ ਜੋ ਹੈ ਆਪਣੀ ਜਾਨ ਦੇ ਨਾਲ ਖੇਡ ਰਿਹਾ ਹੈ। ਉਹ ਮੌਤ ਜਨਮ ਤੇ ਮੌਤ ਜ- ਜ- ਜ਼ਿੰਦਗੀ ਤੇ ਮੌਤ ਦੀ ਲੜਾਈ ਦੇ ਵਿੱਚ ਮਰਨ ਵਰਤੇ ਬੈਠਾ ਹੈ। ਇਹਨਾਂ ਹਾਲਤਾਂ ਦੇ ਅੰਦਰ ਸਾਡੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੀ ਸਮਝ ਹੈ ਕਿ ਸਾਨੂੰ ਜ਼ਰੂਰ ਹੀ ਮ- ਮਨੁੱਖਤਾਵਾਦੀ ਰਵੱਈਏ ਤੋਂ, ਜਮਹੂਰੀਅਤ ਰਵੱਈਏ ਤੋਂ ਤੇ ਕਿਸਾਨ ਜਥੇਬੰਦੀਆਂ ਤੇ ਕਿਸਾਨ ਅੰਦੋਲਨ ਦੇ ਅੱਗਾ ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਭਵਿੱਖ ਦੇ ਲਈ, ਚੰਗੀ ਏਕਤਾ ਬਣਾਉਣ ਲਈ ਸਾਨੂੰ ਜ਼ਰੂਰ ਹੀ ਖਨੌਰੀ ਬਾਰਡਰ ਦੇ ਉੱਤੇ ਮਰਨ ਵਰਤੇ ਬੈਠੇ ਡੱਲੇਵਾਲ ਤੇ ਉਹਨਾਂ ਦੇ ਸਾਥੀਆਂ ਦਾ ਹਾਲ ਚਾਲ ਜ਼ਰੂਰ ਪੁੱਛਣਾ ਚਾਹੀਦਾ ਹੈ। ਸਾਡੀ ਜਥੇਬੰਦੀ ਵੱਲੋਂ ਅਸੀਂ ਲਗਾਤਾਰ ਉੱਥੇ ਸਾਥੀਆਂ ਨੂੰ, ਜਦੋਂ ਤੋਂ ਹਾਲਤ ਗੰਭੀਰ ਹੋਈ ਆ, ਉੱਥੇ ਸਾਥੀ ਜਾ ਰਹੇ ਹਨ। ਇਹ ਵੀ ਹੋ ਸਕਦਾ ਕਿ ਉੱਥੇ।